ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ।
शुरू करते हैं।
ਮੈਂ ਤਾਂ ਵੀ ਨਵਾਂ ਵਿਆਹ ਕਰਾ ਲਿਆ। ਮੈਂ ਕਿਹਾ ਚੱਲ ਹਾਲ ਚਾਲ ਹੀ ਪੁੱਛ ਲਾਂ। ਮੈਂ ਕਿਹਾ ਨਵਾਂ ਵਿਆਹ ਕਰਾ ਲਿਆ, ਤੂੰ ਵੀ ਬੀਬਾ ਆਪਣੇ ਘਰ ਖੁਸ਼ ਰਹਿ, ਅਸੀਂ ਤੈਨੂੰ ਹੁਣ ਟੋਕਣਾ ਨਹੀਂ ਹੈਗਾ। ਕਹਿੰਦੀ ਤੈਨੂੰ ਨਹੀਂ ਕੋਈ ਨਵੀਂ ਲੱਭੀ? ਮੈਂ ਕਿਹਾ ਨਹੀਂ ਬੀਬਾ, ਇੱਕ ਤੂੰ ਹੀ ਸੀ ਜਿਹੜੀ ਮੇਰੀ ਖਾਸ
ਭਰਾ, ਤੇਰੀ ਤਾਰੀਫ 'ਚ ਮੇਰੇ ਕੋਲ ਕੋਈ ਸ਼ਬਦ ਨਹੀਂ। ਕਿਉਂ ਦੱਸ, ਗਾਲਾਂ ਨਾਲ ਸਾਰ ਲੇਗਾ? ਹਟੀਂ ਨਾ ਜਦੋਂ ਤੱਕ ਤੇਰੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ।
ਜ਼ਿੰਦਗੀ 'ਚ। ਮੈਂ ਕਿਹਾ, ਕਹਿੰਦੀ ਫਿਰ ਤੂੰ ਦੱਸ ਹੋਰ ਕਿੱਦਾਂ ਨਵੀਂ ਤਾਜੀ? ਮੈਂ ਕਿਹਾ ਉਦਾਂ ਹੀ ਆ ਬੀਬਾ, ਜਿੱਦਾਂ ਤੂੰ ਛੱਡ ਕੇ ਚਲ ਗਈ ਸੀ ਯਾਰਾਂ ਨੂੰ, ਜਿੱਦਾਂ ਤੂੰ ਛੱਡ ਕੇ ਚਲ ਗਈ ਸੀ ਯਾਰਾਂ ਨੂੰ, ਸਮਝੀ?
ਕਰ ਪੁੱਛਦੀ ਏ।
ਜ਼ਾਲਮ ਲਖਾਰੀਆ ਭੋਰਤੀ।
ਤੁਹਾਡੇ ਘਰ ਸ਼ੀਸ਼ਾ ਹੈ?
ਹਾਂ, ਹੈਗਾ।
ਕੱਪੜਾ ਮਾਰ ਕੇ ਨਾ ਦੇਖਿਓ, ਨਜ਼ਰ ਲੱਗ ਜੂਗੀ। ਸੋਹਣੀ ਅੱਖਾਂ ਵਾਲੇ ਮੁੰਡਿਆ।
ਕੱਪੜਾ ਮਾਰ ਕੇ ਨਾ ਦੇਖੀਂ, ਕਿਤੇ ਸ਼ੀਸ਼ਾ ਟੁੱਟ ਨਾ ਜਾਵੇ।
ਸੋਹਣਿਆ ਜਿਹਾ ਮੈਂ ਤੈਨੂੰ ਨਜ਼ਰੋਂ ਬਚਾ ਦਿਆਂ।
ਵੀਰੇ, ਕਾਲਾ ਟਿੱਕਾ ਲਵਾ ਕੇ ਜਲਦੀ ਜਲਦੀ ਆ ਜਾ, ਆਪਾਂ ਫਿਰ ਤੇਰੇ ਵਿਚੋਲੇ ਵੱਲ ਵੀ ਜਾਣਾ। ਮੇਰੇ ਤਾਂ ਪਹਿਲਾਂ ਹੀ ਸੈੱਲ ਘਟੇ ਪਏ ਆ ਜ਼ਾਲਮਾ। ਬਾਈ, ਮੇਰੀ ਛਾਤੀ 'ਚ ਲੱਤਾਂ ਮਾਰ ਕੇ ਦੰਦਲਾਂ ਪਾ ਦੇ।
ਗੇੜਾ ਫਿਰਦਾ ਏ ਕੱਲਾ ਵੇ, ਪਾਇਆ ਰਿੰਗ ਫਿੰਗਰ 'ਚ ਤੇਰੇ ਨਾਂ ਦਾ ਛੱਲਾ ਵੇ।
ਇਸ ਵਾਰ ਦੁਸ਼ਹਿਰੇ ਤੇ ਰਾਵਣ ਦੀ ਜਗ੍ਹਾ ਮੈਨੂੰ ਅੱਗ ਲਾਈ ਜਾਵੇ। ਦਿਲ ਨਾ ਛੱਡੋ, ਵੀਡੀਓ ਤਾਂ AI ਨਾਲ ਬਣਾਈ ਗਈ ਆ।
ਜਾਂਦੀ ਦੇ ਤੇਰਾ ਲਊਂਗੀ ਸਟੈਂਡ ਤੇਰੇ।
ਅਸੀਂ ਤਾਂ ਬਸ ਡੀਪੂ ਵਾਲੀ ਕਣਕ ਖਾਣ ਹੀ ਆਏ ਆ। ਇਹਨਾਂ ਨੂੰ ਦੇਖੋ ਕਿਵੇਂ ਆਸ਼ਕੀ ਦੀ ਅੱਗ ਲੱਗੀ ਆ ਤੇ ਸਾਡੇ 22 ਸਾਲ ਦੀ ਉਮਰ ਵਿੱਚ ਵੀ ਵਾਲ ਝੜਨ ਲੱਗ ਪਏ ਨੇ।
ਨਾਲ ਖੜੂੰਗੀ, ਤੇਰੇ ਪਿੱਛੇ ਜੱਟਾ ਦੁਨੀਆ ਨਾਲ ਲੜੂੰਗੀ, ਦੁੱਖ ਸਾਰੇ ਤੇਰੇ ਲੈ ਲੈਣੇ।
ਅਸੀਂ ਤਾਂ ਦੁਨੀਆ ਦੇ ਬਸ ਪੱਠੇ ਪਾਉਣ ਹੀ ਆਏ ਆ। ਵੱਡੇ ਬਾਈ, ਗੋਲੀ ਮਾਰ ਮੈਨੂੰ, ਸਿਆਪਾ ਹੀ ਨਿਬੜੇ। ਅਸੀਂ ਤਾਂ ਬਸ ਦੁਨੀਆ ਤੇ ਆਨੰਦ ਲੈਣ ਆਏ ਆ। ਛੋਟੇ ਬਾਈ, ਕਿਹੜੇ ਬਾਬੇ ਤੇ ਮੱਥਾ ਟੇਕਣ ਜਾਣਾ? ਦੱਸ ਦੇ ਬਾਈ ਬਣ ਕੇ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢਿਆ ਕਰੋ। ਸਵੇਰੇ ਸਵੇਰੇ ਕਾਲਜਾ ਫੂਕਤਾ, ਚਾਹ ਵੀ ਨਹੀਂ ਪੀਣ ਦਿੰਦੇ। ਮੈਨੂੰ ਤਾਂ ਰੱਬ ਨੇ ਘਰਦਿਆਂ ਦੀਆਂ ਗਾਲਾਂ ਖਾਣ ਲਈ ਧਰਤੀ ਤੇ ਭੇਜਿਆ।
ਪਲਾਈ ਰੱਖਦੀ, ਤੇਰੇ ਵਰਗੇ ਮੈਂ ਜੇਬਾਂ ਵਿੱਚ ਪਾਈ ਰੱਖਦੀ, ਜੇ ਤੂੰ ਖੇਡੇਂਗੀ।
ਆਂਟੀ, ਤੂੰ ਇੰਨੀ ਹੈਗੀ ਕਿਊਟ ਨਹੀਂ ਆ ਜਿੰਨੀ ਤੂੰ ਬਣਦੀ ਆ, ਠੀਕ ਆ ਨਾ? ਕੀ ਤੂੰ ਆਪਣਾ ਜਲੂਸ ਕੱਢੀ ਜਾਨੀ ਆ, ਠੀਕ ਆ ਨਾ? ਉਹ ਕੰਮ ਕਰਨ ਲੱਗਿਆ ਭਾਵੇਂ ਇਹਨੂੰ ਮੌਤ ਪੈਂਦੀ ਹੋਵੇ ਤੇ ਆਹ ਦੇਖ ਲਓ ਕੀ ਲੱਛਣ ਕਰਦੀ ਆ। ਰੋਟੀ ਨਹੀਂ ਇਹਨੂੰ ਬਣਾਉਣੀ ਆਉਂਦੀ ਤੇ ਪਰ ਠੁਮਕੇ ਤੇ ਜਿੰਨੇ ਮਰਜ਼ੀ ਲਵਾ ਲਓ।
ਜੇ ਪਿਆਰ ਨਾਲ ਗੱਲ ਕਰਨੀ ਆ ਤਾਂ ਕਰ ਲਾ, ਮੈਂ ਛੱਡਣ ਲੱਗਿਆ ਮਿੰਟ ਨਹੀਂ ਲਾਂਦੀ। ਜੇ ਤੈਨੂੰ ਲੱਗੇ ਮੈਂ ਤੇਰੇ ਪਿੱਛੇ ਪਿੱਛੇ ਫਿਰੂੰਗੀ, ਰੋਊਂਗੀ,
ਉਹਨਾਂ ਵਿੱਚੋਂ ਕਿਸੇ ਇੱਕ ਨੂੰ ਕਹਿ ਕਿ ਮੇਰੇ ਦੰਦ ਠੀਕ ਕਰਵਾ ਦੇ। ਤੁਹਾਡੇ ਇਹਨਾਂ ਲੱਛਣਾਂ ਕਰਕੇ ਮੇਰੀ ਸਾਰੀ ਜ਼ਿੰਦਗੀ ਕਮੈਂਟ ਪੜ੍ਹਨ ਵਿੱਚ ਲੰਘ ਗਈ।
ਮਿੰਨਤਾਂ ਕਰੂੰਗੀ, ਸੌ ਫੋਨ ਕਰੂੰਗੀ, ਮੈਸੇਜ ਕਰੂੰਗੀ। ਨਾ, ਮੇਰੇ ਪਿੱਛੇ ਤਾਂ ਵੈਸੇ ਵੀ ਇੰਨੀ ਦੁਨੀਆ ਪਾਗਲ ਹੋਈ। ਲੱਗੀ ਸਮਝ? ਮੈਂ ਦਫਾ ਕਰ ਦਿੰਦੀ ਹੁੰਨੀ ਆ ਵੀ ਦਫਾ ਹੋ, ਬਥੇਰੀ ਦੁਨੀਆ ਫਿਰਦੀ ਆ ਮੇਰੇ ਪਿੱਛੇ।
ਮੈਨੂੰ ਮਾਫ ਕਰ, ਮੈਂ ਤੇਰੇ ਪਿੱਛੇ ਨਹੀਂ। ਪਹਿਲਾਂ ਤਾਂ ਜਾ ਕੇ ਜਿਹੜੇ ਆਪਣੇ ਬੁੱਲ੍ਹ ਆ ਨਾ, ਸਰ੍ਹੋਂ ਦੇ ਤੇਲ 'ਚ ਡੁਬੋ। ਛੱਡਣ ਲੱਗੇ ਤਾਂ ਅਸੀਂ ਵੀ ਟਾਈਮ ਨਹੀਂ ਲਾਉਂਦੇ, ਐਂ ਛੱਡ ਦਈਦਾ ਜਿਵੇਂ ਕੜਿੱਕੀ 'ਚ ਚੂਹਾ ਛੱਡੀਦਾ।
ਬਸ ਇਸੇ ਗੱਲੋਂ ਡਰਦਿਆਂ ਨੇ।
ਦੇਖੀਂ ਕੋਈ ਕਿਤੇ ਨਾੜ ਨੂੜ ਨਾ ਚੜ੍ਹਾ ਲਈਂ ਬਾਂਹ ਦੀ। ਹੌਲੀ ਚਲਾ, ਦੇਖੀਂ ਕਿਤੇ ਐਕਸੀਡੈਂਟ ਨਾ ਹੋ ਜੇ।
ਖੇਤੀ ਵਿੱਚ ਪਾ ਲਿਆ ਕਰਦਿਆਂ ਨੇ।
ਪਤੰਦਰਾ, ਕਿਸੇ ਦਾ ਘਰ ਨਾ ਵਾਹ ਦੀਂ। ਤੇਰੀ ਮਿਹਨਤ ਦੇਖ ਕੇ ਅੱਖਾਂ 'ਚੋਂ ਗੂੰਦ ਕਤੀਰਾ ਆ ਜਾਂਦਾ।
ਉਹ ਬਚਪਨ ਕਰ ਗਿਆ ਜਾਤੀ ਓਏ।
ਕਾਕੇ, ਪਹਿਲਾਂ ਬਚਪਨ ਤਾਂ ਪੂਰਾ ਕਰ ਲਾ। ਇਸ ਹਿਸਾਬ ਨਾਲ ਤਾਂ ਸਾਡਾ ਵਿਆਹ ਹੀ ਨਹੀਂ ਹੋਣਾ, ਜਿਸ ਹਿਸਾਬ ਨਾਲ ਹੁਣ ਨਿੱਕੇ ਨਿੱਕੇ ਬੱਚਿਆਂ ਨੂੰ ਅੱਗ ਲੱਗੀ ਹੋਈ ਹੈ।
ਓਏ ਰੱਬਾ, ਕਿੱਥੇ ਜਾਨ ਫਸਾਤੀ।
ਸਾਡੀ ਸਰਕਾਰ ਨੂੰ ਬੇਨਤੀ ਹੈ ਕਿ 90 ਤੋਂ 99 ਵਾਲਿਆਂ ਦੀ ਪੈਨਸ਼ਨ ਲਾਈ ਜਾਵੇ। ਪਹਿਲਾਂ ਸਿੱਧੀ ਤਰ੍ਹਾਂ ਖੜ੍ਹ ਕੇ ਦੱਸ, ਗੱਲ ਕੀ ਆ? ਏਦਾਂ ਲੱਗਦਾ ਜਿਵੇਂ ਕੱਟੀ ਦੇ ਵਾਲ ਵਾਹੇ ਹੋਣ। ਇਹਦਾ ਤੂੰ ਆਪਣਾ ਕੀ ਜਲੂਸ ਕੱਢਿਆ, ਇਹਦੇ ਨਾਲੋਂ ਚੰਗਾ ਤਾਂ ਤੂੰ ਜੈਲ ਲਾ ਕੇ ਆਪਣੇ ਵਾਲ ਹੀ ਖੜ੍ਹੇ ਕਰ ਲੈਂਦੀ।
ਇੱਕ ਨਾ ਘਰੇ ਪੁੱਲ ਅਪ ਬਾਰ ਲਗਵਾ ਲਓ ਜੇ ਤੁਸੀਂ ਲਗਵਾ ਸਕਦੇ ਹੋ। ਇਹ ਇੰਨੀ ਵਧੀਆ ਇਨਵੈਸਟਮੈਂਟ ਆ ਨਾ, ਕਿਉਂਕਿ ਯਾਰ ਜਦ ਘਰੇ ਆਪਣੇ ਇਹ ਪੁੱਲ ਅਪ ਬਾਰ ਲੱਗੀ ਹੁੰਦੀ ਆ, ਆਪਾਂ ਜੇ ਬਾਹਰ ਨਿਕਲਦੇ ਆ, ਹੋਰ
ਵੀਰ, ਤੂੰ ਦੂਸਰਿਆਂ ਨੂੰ ਸਲਾਹਾਂ ਦਿੰਦਾ ਫਿਰਦਾ ਏ, ਪਰ ਆਪ ਤਾਂ ਤੂੰ ਦਿਨੋਂ ਦਿਨ ਸੁੱਕਦਾ ਜਾਂਦਾ ਏ। ਡੰਗਰਾਂ ਵਿੱਚ ਰਹਿ ਕੇ ਡੰਗਰ ਬਣ ਗਿਆ ਭਰਾ ਸਾਡਾ।
ਕਰਦੇ ਆ, ਆਪਾਂ ਮੱਲੋ ਮੱਲੀ ਦੋ ਚਾਰ ਪੁੱਲਅਪਸ ਤਾਂ ਲਗਾ ਦਿੰਦੇ ਆ, ਤਾਂ ਮੇਰੇ ਦਿਨ ਦੇ ਕਰਦੇ ਕਰਾਂਦੇ 50 ਪੁੱਲਅਪਸ ਤਾਂ ਵੈਸੇ ਹੀ ਹੋ ਜਾਂਦੇ ਨੇ, ਕਿਉਂਕਿ ਬਾਹਰ ਆਇਆ, ਇੱਥੇ ਥੋੜੀ ਵਾਕ ਕਰ ਰਹੇ ਆ, ਕਦੇ ਪੁੱਲਅਪ ਲਗਾ ਤੇ ਕਦੇ ਕੁਛ, ਜਾਂ ਚੀਜ਼ ਸਾਹਮਣੇ ਹੁੰਦੀ ਆ ਨਾ, ਉਦੋਂ ਵਰਤੀ ਜਾਂਦੀ ਆ। ਤਾਂ ਇਹ ਬਹੁਤ ਸੋਹਣੀ ਇਨਵੈਸਟਮੈਂਟ ਆ, ਇਹਨੂੰ ਆਪਣੇ ਘਰੇ ਲਵਾਇਓ ਪੁੱਲਅਪ ਬਾਰ ਨੂੰ।
कुछ नहीं बोलेगा, कोई कुछ नहीं बोलेगा।
ਪਰ ਵੀਰੇ, ਭੈਂਸਾਂ ਦਾ ਕੀ ਕਰੀਏ? ਬਠਿੰਡੇ ਵਿੱਚ ਇੱਕ ਬਹੁਤ ਵਧੀਆ ਡਾਕਟਰ ਆ, ਵੀਰ ਬਣ ਕੇ ਤੂੰ ਉੱਥੋਂ ਦਵਾਈ ਲੈ, ਸ਼ਾਇਦ ਫਰਕ ਪੈ ਜੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।